ਆਪਾਂ ਨੇ ਨਾ ਜੇਕੇ ਇੰਡਸਟਰੀ ਵਾਲਿਆਂ ਦੀ ਵੀਡੀਓ ਪਾਈ ਸੀ, ਇਹਨਾਂ ਦੀਆਂ ਟਾਈਲਸ ਪਾਈਆਂ ਸੀ, ਲੋਕਾਂ ਨੇ ਵੀਡੀਓ ਨੂੰ ਬਹੁਤ ਪਸੰਦ ਕੀਤਾ, ਬਹੁਤ ਸਾਰੀਆਂ ਇਨਕੁਆਇਰੀਜ਼ ਆਈਆਂ। ਕਹਿੰਦੇ ਯਾਰ ਵੀ ਖਰਚਾ ਕਿੰਨਾ ਆਉਂਦਾ ਜੇ ਆਪਾਂ ਬਾਥਰੂਮ ਤਿਆਰ ਕਰਾਉਂਦੇ ਆ, ਜਿਵੇਂ ਇਹਨਾਂ ਨੇ ਡਿਸਪਲੇ ਲਾਈਆਂ ਹੋਈਆਂ ਨੇ। ਤੇ ਅਵਨਾਜ ਜੀ, ਹੁਣ ਸਾਨੂੰ ਦੱਸੋ ਵੀ ਜੇ ਅਗਰ ਕਿਸੇ ਨੇ ਘਰੇ ਤਿਆਰ ਕਰਵਾਉਣਾ ਇਸ ਤਰ੍ਹਾਂ ਦਾ ਬਾਥਰੂਮ ਤਾਂ ਕਿੰਨਾ ਖਰਚਾ ਆ ਜਾਂਦਾ ਇਹਦੇ ਤੇ,
ਸਰ, ਅਪਰੋਕਸੀਮੇਟਲੀ ਜੇ ਆਪਾਂ ਟਾਈਲ ਦੀ ਗੱਲ ਕਰਦੇ ਹਾਂਗੇ ਨਾ, ਤਾਂ ਇਸ ਤਰੀਕੇ ਦਾ ਜੋ ਐਵਰੇਜ ਬਾਥਰੂਮ ਆਪਣਾ ਬਣਦਾ, ਉਹ ਤਕਰੀਬਨ ਦਸ ਗਿਆਰਾਂ ਹਜ਼ਾਰ ਰੁਪਏ ਦੇ ਵਿੱਚ ਅਸੀਂ ਤੁਹਾਡਾ ਇਸ ਤਰੀਕੇ ਦੀ ਟਾਈਲਸ ਦੇ ਨਾਲ ਬਾਥਰੂਮ ਜਨਰੇਟ ਕਰਦੇ।
ਤੇ ਕਿੰਨੇ ਕੁ ਡਿਜ਼ਾਈਨ ਨੇ ਜਿਹੜੇ ਚ ਮਿਲ ਜਾਂਦੇ ਨੇ?
ਸਾਡੇ ਕੋਲ ਜੇ ਅਸੀਂ ਚਾਰ ਬਾਈ ਦੋ ਦੀ ਗੱਲ ਕਰੀਏ ਤਾਂ ਸਾਡੇ ਕੋਲ ਅਪਰੋਕਸੀਮੇਟਲੀ ਸੌ ਪਲੱਸ ਡਿਜ਼ਾਈਨ ਇਸ ਸਾਈਜ਼ ਦੇ ਵਿੱਚ ਮਿਲ ਜਾਂਦੇ ਨੇ।
ਹੂੰ ਮਤਲਬ ਜਿਹੜੀ ਡਿਸਪਲੇ ਇਸ ਟਾਈਮ ਹੈਗੀ ਆ ਆਪਣੇ ਕੋਲ।
ਹਾਂਜੀ ਹਾਂਜੀ, ਕਿਉਂਕਿ ਮੈਂ ਤੁਹਾਨੂੰ ਕੁਝ ਨਵੇਂ ਡਿਜ਼ਾਈਨ ਹੋਰ ਦਿਖਾ ਦੇਣਾ। ਜਿਵੇਂ ਸਾਡੇ ਕੋਲੇ ਤੁਸੀਂ ਦੇਖਣਾ ਚਾਹੋਗੇ ਤਾਂ ਇਸ ਇਹ ਲਾਈਵ ਵਾਸ਼ਰੂਮ ਦੇ ਇੱਕ ਸਟਾਈਲ ਹੈ ਕਿ ਤੁਸੀਂ ਕਟਿੰਗ ਪੈਟਰਨ ਦੇ ਨਾਲ ਕਿਵੇਂ ਬਾਥਰੂਮ ਲਾ ਸਕਦੇ ਹੋ, ਕਿਉਂਕਿ ਅਸੀਂ ਤੁਹਾਨੂੰ ਫੁੱਲ ਟਾਈਲ ਪ੍ਰੋਵਾਈਡ ਕਰਾਣੀਆਂ ਨੇ, ਉਦੋਂ ਬਾਅਦ ਤੁਹਾਨੂੰ ਡਿਜ਼ਾਈਨਿੰਗ ਦੇ ਦੇਣੀ ਅਸੀਂ, ਉਹ ਜਿਵੇਂ ਵੀ ਤੁਹਾਡੇ ਮਿਸਤਰੀ ਨੇ ਕੱਟ ਕੇ ਉਵੇਂ ਲਾਉਣੀਆਂ ਨੇ, ਉਸ ਸਟਾਈਲ ਦੇ ਵਿੱਚ ਮਿਲਣਾ।
ਹੂੰ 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 ਠੀਕ ਹੈ ਜੀ। ਮਤਲਬ ਉਹ ਪੂਰਾ ਆਈਡੀਆ ਜਿਹੜਾ ਹੈਗਾ ਤੁਹਾਨੂੰ ਤਿਆਰ ਕਰਕੇ ਦੇ ਦੇਣਗੇ। ਦੇਖੋ ਜੀ, ਲੈ ਦੇਖੋ,
ਹਾਂਜੀ, ਦੇਖੋ ਜਿਵੇਂ ਆਹ ਡਿਜ਼ਾਈਨ ਹੈ, ਇਹ ਅਪਰੋਕਸੀਮੇਟਲੀ ਤੁਹਾਡਾ ਜੋ, ਕਿਉਂਕਿ ਅਸੀਂ ਨਾ ਐਗਜ਼ੈਕਟ ਫਿਗਰ ਤੁਹਾਨੂੰ ਤਦ ਨਹੀਂ ਦੇ ਸਕਦੇ ਕਿਉਂਕਿ ਇਹ ਚੀਜ਼ਾਂ ਤੁਹਾਡੇ ਬਾਥਰੂਮ ਦੇ ਸਾਈਜ਼ ਤੇ ਡਿਪੈਂਡ ਕਰਦੇ ਨੇ, ਕਿਉਂਕਿ ਕੋਈ ਵੀ ਟਾਈਲ ਹੈ ਸਕੁਅਰ ਫੀਟ ਦੇ ਹਿਸਾਬ ਦੇ ਨਾਲ ਮਿਲਦੀ।
ਸਾਈਜ਼ ਤੇ ਡਿਪੈਂਡ ਕਰਦੇ ਆ। ਹੂੰ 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 ਆ ਦੇਖੋ ਜੀ, ਆ ਦੇਖੋ ਜੀ।
ਤਾਂ ਦੇਖੋਗੇ ਤੁਸੀਂ ਡਿਫਰੈਂਟ ਡਿਫਰੈਂਟ designs, ਡਿਫਰੈਂਟ ਡਿਫਰੈਂਟ ਪੈਟਰਨਸ, ਕਿਉਂਕਿ ਮੈਂ ਅੱਜ ਤੁਹਾਡਾ ਜੋ ਬੇਸਿਕਲੀ ਗੱਲ ਕਰ ਰਿਹਾ, ਗਲੋਸੀ ਟਾਈਲਸ ਦੀ ਗੱਲ ਕਰ ਰਿਹਾ।
ਹਾਂ
ਗਲੋਸੀ ਟਾਈਲ ਤੋਂ ਬਾਅਦ ਸਾਡੇ ਕੋਲ ਸਰਫੇਸ ਦੇ ਉੱਤੇ ਵਰਕ ਹੈ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਗੱਲ ਕਰ ਰਹੇ ਸੀਗੇ ਕਿ ਸਾਡੇ ਕੋਲੇ ਮਲਟੀਪਲ ਸਰਫੇਸ ਨੇ।
ਹੂੰ ਹੂੰ ਹੂੰ
ਤੁਹਾਨੂੰ ਅਸੀਂ ਨੈਕਸਟ ਮਲਟੀਪਲ ਸਰਫੇਸ ਚਾਰ ਬਾਈ ਦੋ ਦੇ ਵਿੱਚ ਦਿਖਾਵਾਂਗੇ। ਹਰ ਇੱਕ ਤਰ੍ਹਾਂ ਦੇ ਸਰਫੇਸ ਦੀ ਇੱਕ ਆਪਣੀ ਵੈਲਿਊ ਹੈ।
ਮਤਲਬ ਕਿੱਥੇ ਕਿਹੜਾ ਸਰਫੇਸ ਲੱਗਦਾ ਉਹਦੀ ਗੱਲ ਕਰਾਂਗੇ ਆਪਾਂ।
ਹਾਂਜੀ, ਆਊਟਡੋਰ ਵਾਸਤੇ ਸਰਫੇਸ ਚਾਰ ਬਾਈ ਦੋ ਚ ਅਲੱਗ ਮਿਲਣਗੇ, ਇਨਡੋਰ ਵਾਸਤੇ ਅਲੱਗ ਮਿਲਣਗੇ।
ਹੂੰ ਹੂੰ ਠੀਕ ਹੈ ਜੀ। ਮਤਲਬ ਸਾਰੀ ਜਿਹੜੀ ਟਾਈਲ ਦੀ ਇਨਫੋਰਮੇਸ਼ਨ ਆ ਉਹ ਆਪਾਂ ਲੈ ਕੇ ਤੁਹਾਡੇ ਵਾਸਤੇ ਆਉਂਦੇ ਰਹਾਂਗੇ। ਇਹ ਟਾਈਲ ਖਰੀਦਣ ਵਾਸਤੇ ਪਹੁੰਚਣਾ ਕਿੱਥੇ ਹੈ ਜੀ ਤੁਸੀਂ? ਮਲੇਰਕੋਟਲਾ ਤੋਂ ਜਦੋਂ ਆਪਾਂ ਧੂਰੀ ਵੱਲ ਨੂੰ ਜਾਂਦੇ ਆ, ਬਾਰਾਂ ਕਿਲੋਮੀਟਰ ਮਲੇਰਕੋਟਲਾ ਤੋਂ ਹੈਗਾ ਤੇ ਦੋ ਕਿਲੋਮੀਟਰ ਮੈਨੂੰ ਲੱਗਦਾ ਧੂਰੀ ਤੋਂ ਆ JK tiles. ਇੱਥੇ ਪਹੁੰਚਣਾ, ਨੰਬਰ ਇਹਨਾਂ ਦਾ ਸਕਰੀਨ ਤੇ ਆ ਰਿਹਾ, ਕੋਈ ਵੀ ਜਾਣਕਾਰੀ ਲਈ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਵੀਡੀਓ 'ਚ ਅੱਗੇ ਵੀ ਮਿਲਦੇ ਰਹਾਂਗੇ। ਧੰਨਵਾਦ।